ਉੱਠਦੇ ਆਂ ਬਾਈ, ਬਸ ਘੋਲ ਜੀ ਕਰੀ ਜਾਂਦੇ ਸੀ, ਉਹੀ ਪਏ ਸੀ ਟੈਂਟ 'ਚ। ਬਲੌਗ ਐਡਿਟ ਕਰਕੇ ਹਟੇ ਆਂ, ਫਿਰ ਥੰਬਨੇਲ ਬਣਾਇਆ ਤੇ ਸਮਾਨ ਕਰਦੇ ਆਂ ਪੈਕਿੰਗ ਥੋੜ੍ਹੇ ਟਾਈਮ ਤੱਕ। ਤੇ ਧੁੰਦ ਠੀਕ ਆ, ਹੈ ਨਹੀਂ ਅੱਜ, ਦਿਨ ਸਾਫ਼ ਹੀ ਲੱਗਦਾ, ਨਿਕਲ ਆਊਗੀ ਧੁੱਪ ਬਾਰਾਂ ਇੱਕ ਵਜੇ ਨੂੰ ਜਾਂ ਦੋ ਵਜੇ ਨੂੰ ਤਾਂ ਨਿਕਲ ਹੀ ਆਉਂਦੀ ਹੁੰਦੀ ਹੈ। ਕੱਲ੍ਹ ਵੀ ਦੋ ਢਾਈ ਵਜੇ ਨਿਕਲ ਆਈ ਸੀ ਵਧੀਆ। ਤੇ ਚਾਹ ਧਰਦੇ ਹਾਂ ਆਪਾਂ ਬਈ ਹੁਣ। ਸਾਈਕਲ ਆਪਣੇ ਆ ਰਹੇ ਤੇ ਆਹ ਕਾਗਜ਼ ਸਾਈਕਲ ਦੇ ਉੱਤੇ ਆਪਾਂ ਪਾਤਾ ਸੀ। ਤੇ ਸਿਲੰਡਰ ਵਿੱਚ ਦੀ ਚੈਨ ਪਾ ਕੇ ਦੋਨੇ ਸਾਈਕਲਾਂ ਨਾਲ ਮਾਰ ਕੇ ਜਿੰਦਾ ਲਾ ਦਿੰਦੇ ਹਾਂ ਅਸੀਂ। ਤੇ ਆਹ ਪਿਆ ਆਪਣਾ ਕੁਛ ਕੁ ਸਮਾਨ, ਭਾਂਡੇ ਇੱਧਰ ਹੀ ਰੱਖਤੇ ਸੀ ਤੇ ਇੱਕ ਬੈਗ ਵੱਡਾ ਜਿਹੜਾ ਉਹ ਥੱਲੇ ਐਂ ਜੇ ਰੱਖ ਕੇ ਬਸ ਮਾਰਤਾ। ਚਾਬੀ ਜਿੰਦੇ ਦੀ ਓਏ ਕੀ ਛੱਡਤੀ ਹਾਂ ਪਈ। ਉਹ ਸਾਹਮਣੇ ਘਰ ਆ ਜਿਹੜਾ ਮਗਰ ਆ ਨਵਾਂ ਬਣੀ ਜਾਂਦਾ ਇੱਕ ਇੱਧਰਲੇ, ਉੱਥੇ ਬੋਰਡ ਆ ਸਾਹਮਣੇ। ਤੇ ਉੱਧਰ ਆਂਟੀ ਜੀ ਨਾਲ ਕਰਕੇ ਗੱਲ ਅਸੀਂ ਫੋਨ ਚਾਰਜ ਲਾਤਾ ਸੀ, ਫੋਨ ਨਹੀਂ ਸੱਚ ਪਾਵਰ ਬੈਂਕ, ਦੋਨੇ ਪਾਵਰ ਬੈਂਕ ਚਾਰਜ ਆ। ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ ਲੰਘ ਸਕਦਾ ਵਧੀਆ, ਫੇਰ ਇਹ ਤੋਂ ਬਾਅਦ ਚਾਰਜ ਲਾਉਣਾ ਪਊਗਾ। ਜਿੰਦਾ ਖੋਲ੍ਹ ਲਾਂ ਮੈਂ। ਚਾਹ ਬਣਾਉਣੇ ਆ ਜੀ ਹੁਣ। ਤੇ ਪਾਣੀ ਅਸੀਂ ਉਹ ਸਾਹਮਣੇ ਘਰ ਆ ਜਿਹੜੇ ਉੱਧਰੋਂ ਹੀ ਲਿਆਂਦਾ ਸੀ ਮੰਗ ਕੇ, ਉਹਨਾਂ ਦੇ ਮੋਟਰ ਲੱਗੀ ਆ ਤੇ ਤਿੰਨੇ ਬੋਤਲਾਂ ਭਰ ਲੈਂਦੇ ਹਾਂ ਜੀ। ਤੇ ਹੁਣ ਫੇਰ ਲਿਆਉਣਾ ਪੈਣਾ ਕਿਉਂਕਿ ਪਾਣੀ ਖਤਮ ਹੋ ਚੁੱਕਿਆ, ਆ ਵੀ ਖਾਲੀ ਹੋ ਗਈ, ਇਹ 'ਚ ਅੱਧਾ ਕੁ ਪਿਆ ਗਾ। ਚਲੋ ਕੇਰਾਂ ਸਰ ਜੂਗਾ, ਭਾਂਡੇ ਧੋਣ ਵੇਲੇ ਲਿਆਵਾਂਗੇ ਹੋਰ। ਚਾਹ ਬਣਾ ਲਈਏ ਕੇਰਾਂ। ਅੱਜ ਬਈ ਦੁਪਹਿਰੇ ਜਿੰਨੀਆਂ ਵੀ ਵੀਡੀਓਆਂ ਬਣਾਈਆਂ ਸਾਰੀਆਂ ਦੀਆਂ ਸਾਰੀਆਂ ਟਾਈਮ ਲੈਪ 'ਚ ਸ਼ੂਟ ਹੋ ਗਈਆਂ ਤੇ ਪਤਾ ਲੱਗਿਆ ਨਹੀਂ ਸਾਨੂੰ ਕਿਉਂਕਿ ਕੈਮਰੇ ਦੀ ਜਿਹੜੀ ਡਿਸਪਲੇ ਹੈ ਉਹ ਚੱਲਦੀ ਨਹੀਂ ਗੀ, ਤੇ ਤਾਂ ਕਰਕੇ ਬਸ ਲਾਲ ਬੱਤੀ ਜਗਾਉਂਦਾ ਹੁੰਦਾ ਇਹ ਜਦੋਂ ਬਟਨ ਨੱਪਦੇ ਆ, ਸਮਝ ਲਓ ਰਿਕਾਰਡਿੰਗ ਸਟਾਰਟ ਹੋ ਗਈ। ਤੇ ਜਦੋਂ ਅਸੀਂ ਸ਼ਾਮ ਜੇ ਨੂੰ ਆ ਕੇ ਦੇਖਿਆ ਤਾਂ ਸਾਰੀਆਂ ਵੀਡੀਓਆਂ ਟਾਈਮ ਲੈਪ 'ਚ ਸ਼ੂਟ ਹੋ ਗਈਆਂ, ਜਿੰਨੀਆਂ ਵੀ ਰਿਕਾਰਡ ਕਰੀਆਂ ਸੀ ਜੰਗਲਾਂ ਦੇ ਵਿੱਚ ਜਾ ਜਾ ਕੇ, ਜਿਹੜਾ ਵੀ ਕੁਝ ਬੋਲਿਆ ਸੀ ਉਹ ਕੁਝ ਵੀ ਰਿਕਾਰਡ ਨਹੀਂ ਹੋਇਆ ਤੇ ਪੂਰੀ ਫਾਸਟ ਵੀਡੀਓ ਰਿਕਾਰਡ ਹੋਈ ਗਈ। ਅੱਜ ਬਾਈ ਇੱਕ ਬਹੁਤ ਹੀ ਵੱਡੀ ਗਲਤੀ ਹੋ ਗਈ।
ਮੈਨੂੰ ਐ ਸੀ ਵੀਡੀਓ ਬਣੀ ਜਾਂਦੀਆਂ ਗੀਆਂ ਕੈਮਰੇ 'ਚ, ਇਹਦੀ ਡਿਸਪਲੇ ਆ ਜਿਹੜੀ ਉਹ ਖਰਾਬ ਆ, ਚੱਲਦੀ ਨਹੀਂ। ਤੇ ਜਿੰਨੀਆਂ ਵੀ ਵੀਡੀਓ ਮੈਂ ਬਣਾਈਆਂ ਗਈਆਂ ਸਾਰੀਆਂ ਟਾਈਮ ਲੈਪ 'ਚ ਸ਼ੂਟ ਹੋਈਆਂ, ਪੂਰੀ ਫਾਸਟ। ਜਿੰਨਾ ਵੀ ਕੁਛ ਮੈਂ ਬੋਲਿਆ ਉਹ ਜਮਾਂ ਰਿਕਾਰਡ ਨਹੀਂ ਹੋਇਆ, ਬਸ ਤੇਜ਼ ਤੇਜ਼ ਵੀਡੀਓ ਰਿਕਾਰਡ ਹੋਈ ਗਈਆਂ। ਤੇ ਕਾਫੀ ਸੋਹਣਾ ਜੰਗਲ ਸੀਗਾ ਤੇ ਉਹਦੇ ਅੰਦਰ ਵੀ ਆਪਾਂ ਗਏ ਸੀਗੇ, ਕਾਫੀ ਗੱਲਾਂ ਬਾਤਾਂ ਕਰੀਆਂ ਸੀ, ਉਹ ਉਹਨਾਂ 'ਚੋਂ ਇੱਕ ਵੀ ਚੀਜ਼ ਰਿਕਾਰਡ ਨਹੀਂ ਹੋਈ। ਤੇ ਥੋੜ੍ਹੇ ਮੋਟੇ ਸ਼ਾਟ ਜੇ ਆਪਾਂ ਪਿੰਦਰ ਵਾਲੇ ਫੋਨ 'ਚੋਂ ਲੈ ਲਾਂਗੇ, ਇਹਨੇ ਬਣਾਈਆਂ ਸੀ ਵੀਡੀਓ, ਕੁਛ ਕੁ ਉਹਦੇ 'ਚੋਂ ਜੋੜ ਦਾਂਗੇ ਵੀ ਐਂ ਆ ਵੀ ਰਸਤਾ ਜਿਹੜਾ ਉਹ ਮਿਸ ਨਾ ਹੋਵੇ। ਮੈਨੂੰ ਐਂ ਸੀ ਵੀਡੀਓ ਬਣੀ ਜਾਂਦੀਆਂ ਕਿਉਂਕਿ ਲਾਲ ਬੱਤੀ ਜਗਾ ਆਂਦਾ ਹੁੰਦਾ ਗਾ। ਤੇ ਜਦੋਂ ਮੈਂ ਫੋਨ ਚਲਾ ਕੇ ਹੁਣ ਦੇਖਿਆ ਕਾਫੀ ਦੂਰ ਆ ਗਏ ਸੀਗੇ ਤੇ ਸ਼ਾਮ ਦਾ ਟਾਈਮ ਹੋ ਰਿਹਾ, ਹੁਣ ਚਾਰ ਵੱਜਣ ਵਾਲੇ ਹੈਗੇ ਸਨ। ਅਸੀਂ ਰੁਕਦੇ ਸੀਗੇ, ਅਸੀਂ ਫਿਰ ਸਲਾਹ ਵੀ ਕਰ ਲਈ ਵੀ ਅੱਗੇ ਚੱਲਦੇ ਹਾਂ। ਸੋਲਾਂ ਕਿਲੋਮੀਟਰ ਇੱਕ ਹੋਰ ਪਿੰਡ ਆ ਤੇ ਅਪ ਡਾਊਨ ਚੜ੍ਹਾਈਆਂ ਉਤਰਾਈਆਂ ਹੈਗੀਆਂ, ਹੁਣ ਪਹਾੜੀ ਏਰੀਆ ਸ਼ੁਰੂ ਹੋਊਗਾ। ਤੇ ਜਦੋਂ ਮੈਂ ਹੁਣ ਇੱਥੇ ਆ ਕੇ ਫੋਨ 'ਚ ਮਾੜੀ ਜਿਹੀ ਵੀਡੀਓ ਦੇਖੀ, ਮੈਂ ਕਿਹਾ ਦੇਖੀਏ ਸਹੀ ਕਿਹੋ ਜਿਹੀ ਬਣੀ ਅੱਜ, ਤੇ ਚੈੱਕ ਕਰੀਆਂ ਤਾਂ ਸਾਰੀਆਂ ਵੀਡੀਓ ਜਿੰਨੀਆਂ ਵੀ ਆ ਸਵੇਰ ਦੀਆਂ ਦੋ ਵੀਡੀਓ ਹੀ ਸਹੀ ਬਣ ਗਈਆਂ ਬਸ, ਬਾਕੀ ਸਾਰੀਆਂ ਟਾਈਮ ਲੈਪ 'ਚ ਸ਼ੂਟ ਹੋਈਆਂ ਗੀਆਂ। ਤੇ ਉਹਦੇ ਲਈ ਮਾਫੀ ਚਾਹੂੰਗਾ, ਧਿਆਨ ਦੇਣਾ ਸੀਗਾ, ਪਰ ਮੈਂ ਰੈਗੂਲਰ ਐਂ ਬਣਾਉਣਾ ਡੇਲੀ, ਕਿਉਂਕਿ ਇਹਦੀ ਸਕਰੀਨ ਚੱਲਦੀ ਨਹੀਂ, ਬਸ ਕੈਮਰਾ ਮੂਹਰ ਨੂੰ ਕਰ ਲੈਂਦਾ। ਹੁਣ ਇਹਦੀ ਲਾਲ ਬੱਤੀ ਜਗੀ ਜਾਂਦੀ ਹੈਗੀ, ਬਲਿੰਕ ਕਰਦੀ ਹੁੰਦੀ ਆ ਉਹ, ਤੇ ਉਦੋਂ ਰਿਕਾਰਡਿੰਗ ਸ਼ੁਰੂ ਹੋ ਜਾਂਦੀ ਆ। ਤੇ ਐਂ ਦੇਖਿਆ ਨਹੀਂ ਵੀ ਟਾਈਮ ਲੈਪ ਮੋਡ 'ਚ ਇਹ ਕਿਵੇਂ ਵਗ ਗਿਆ। ਜੇ ਡਿਸਪਲੇ ਚੱਲਦੀ ਹੋਵੇ ਤਾਂ ਪਤਾ ਲੱਗ ਜੇ ਵੀ ਹੁਣ ਟਾਈਮ ਲੈਪ 'ਚ ਸ਼ੂਟ ਹੋ ਰਹੀ ਹੈ। ਕਈ ਵਾਰੀ ਫੋਟੋਆਂ ਖਿੱਚ ਲੈਂਦਾ, ਮੰਨ ਲਓ ਜੇ ਇੱਧਰ ਹੱਥ ਪੈਰ ਜਾਂ ਵੱਜ ਜੇ ਮਾੜਾ ਮੋਟਾ ਡਿਸਪਲੇ 'ਤੇ, ਤਾਂ ਉਹ ਚੇਂਜ ਹੋ ਜਾਂਦਾ। ਚੱਲਦੀ ਉਹ ਹੈਗੀ ਆ ਪਰ ਦੀਂਦਾ ਕੁਛ ਨਹੀਂ, ਕਾਲੀ ਹੈਗੀ ਜਮਾਂ। ਅੱਗੇ ਤੋਂ ਬਈ ਆਪਾਂ ਧਿਆਨ ਰੱਖਿਆ ਕਰਾਂਗੇ, ਦੋ ਤਿੰਨ ਵਾਰੀ ਦਿਨ 'ਚ ਵੀਡੀਓ ਚੈੱਕ ਕਰ ਕਰ ਦੇਖਣੀ ਪਿਆ ਕਰੂ ਵੀ ਸਹੀ ਬਣੀ ਆ ਜਾਂ ਨਹੀਂ ਬਣੀ। ਤੇ ਬਾਕੀ ਕਾਠਮਾਂਡੂ ਜਾ ਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਕੈਮਰਾ ਆਪਾਂ ਰਿਪੇਅਰ ਕਰਵਾ ਲਈਏ। ਉੱਥੇ ਆਊਗੀ ਸ਼ਾਇਦ ਡੀ ਜੇ ਆਈ ਦਾ ਸਟੋਰ ਆਇਆ ਤਾਂ ਉੱਥੋਂ ਰਿਪੇਅਰ ਹੋ ਜੂਗਾ। ਆਪਣੇ ਇੰਡੀਆ 'ਚ ਤਾਂ ਹੁੰਦਾ ਨਹੀਂ ਗਾ, ਕਿਉਂਕਿ ਇਹਦੇ ਆਹ ਡੀ ਜੇ ਆਈ ਕੰਪਨੀ ਜਿਹੜੀ ਬੈਨ ਕਰ ਰੱਖੀ ਆ ਆਪਣੇ ਇੰਡੀਆ 'ਚ। ਹੋਰ ਕਈ ਚਾਈਨੀਜ਼ ਕੰਪਨੀਆਂ ਉਹ ਬੈਨ ਕਰੀਆਂ ਸੀਗੀਆਂ, ਤੇ ਉੱਥੋਂ ਜਾ ਕੇ ਆਪਾਂ ਰਿਪੇਅਰ ਕਰਵਾ ਲਾਂਗੇ ਕਾਠਮਾਂਡੂ 'ਚੋਂ। ਬਾਕੀ ਮਾਫੀ ਚਾਹੁੰਦੇ ਆ ਜੀ, ਅੱਗੇ ਤੋਂ ਧਿਆਨ ਰੱਖਿਆ ਕਰਾਂਗੇ। ਬੜੇ ਸੋਹਣੇ ਵਿਊ ਆਏ ਸੀ, ਬੜੇ ਘੈਂਟ ਜੰਗਲ ਆਏ ਸੀਗੇ, ਜੰਗਲਾਂ ਦੇ ਵਿੱਚ ਆਪਾਂ ਗਏ ਸੀਗੇ। ਹੋਰ ਕਾਫੀ ਸਪਿਰਚੁਅਲ ਗੱਲਾਂ ਵੀ ਕਰੀਆਂ ਸੀਗੀਆਂ, ਜਿਹੜੀਆਂ ਹੁਣ ਕੱਲ੍ਹ ਨੂੰ ਦੁਬਾਰੇ ਆਪਾਂ ਕਰਾਂਗੇ ਤੁਹਾਡੇ ਨਾਲ। ਹੁਣ ਆਟਾ ਲੈਣਾ ਫਿਰ, ਚਲੋ ਆਟਾ ਪੁੱਛਦੇ ਹਾਂ ਤੇ ਰੁਕਣ ਨੂੰ ਜਗ੍ਹਾ ਵੀ ਪੁੱਛਦੇ ਹਾਂ।
ਚੱਲ।
ਪਿੰਡ ਹੈਗਾ ਇਹ ਅਗਾਇਆ, ਆ ਗਿਆ ਆ ਗਿਆ।
ਐਦੂ ਅਗਲਾ ਪਿੰਡ ਹੈਗਾ ਕੁਸਮ, ਉੱਧਰ ਜਾਣ ਦਾ ਪਲਾਨ ਬਣ ਗਿਆ ਸੀ। ਫਿਰ ਹੁਣ ਜਮਾਂ ਹੀ ਮੋਡ ਚੇਂਜ ਹੋ ਗਿਆ ਸੀ, ਹੁਣ ਲਾਲ ਬੱਤੀ ਜਗਾਉਣੋਂ ਹਟ ਗਿਆ ਇੱਕਦਮ। ਫਿਰ ਮੈਂ ਕਿਹਾ ਚੱਲ ਦੇਣੇ ਆ, ਕੋਈ ਹੋਰ ਪ੍ਰੋਬਲਮ ਨਾ ਹੋਵੇ। ਜਦੋਂ ਦੇਖਿਆ ਫੋਟੋ ਮੋਡ 'ਤੇ ਆਇਆ ਪਿਆ ਸੀਗਾ ਹੁਣ। ਤੇ ਫਿਰ ਮੈਂ ਵੀਡੀਓ ਪੁਰਾਣੀਆਂ ਚੈੱਕ ਕਰੀਆਂ, ਉਹ ਸਾਰੀਆਂ ਟਾਈਮ ਲੈਪਸ। ਤੇ ਅੱਜ ਬਲੌਗ ਜਮਾਂ ਹੀ ਛੋਟਾ ਹੋਊਗਾ, ਪੰਜ ਦਸ ਮਿੰਟਾਂ ਦਾ ਮੈਨੂੰ ਲੱਗਦਾ। ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖਾਂਗੇ। ਕਿਵੇਂ ਇੱਥੇ ਬਾਹਰ ਨਹੀਂ ਸ਼ਾਇਦ ਲਾ ਸਕਦੇ, ਕਿਉਂਕਿ ਟਰੱਕ ਵਗੈਰਾ ਖੜਦੇ ਹੋਣਗੇ ਇੱਧਰ। ਅੰਦਰੋਂ ਪੁੱਛਦੇ ਆ ਅੰਦਰ, ਐਂ ਵੀ ਚਾਰਜ ਵੀ ਲਾ ਲਾਂਗੇ ਆਪਾਂ। A G A Y A I Y A ਆ ਗਿਆ, ਆ ਗਿਆ ਪਿੰਡ 'ਚ ਆ ਚੁੱਕੇ ਆ। ਤੇ ਆਟਾ ਲੈਣਾ ਇੱਥੋਂ ਆਪਾਂ, ਥੋੜ੍ਹਾ ਜਿਹਾ ਆਟਾ ਲਈਏ ਕਿਉਂਕਿ ਆਟਾ ਜਿਹੜਾ ਮੁੱਕਿਆ ਪਿਆ ਜਮਾਂ ਹੀ। ਤੇ ਇੱਧਰ ਪੁਲਿਸ ਚੌਂਕੀ ਆਈ ਆ, ਇੱਥੋਂ ਪਤਾ ਕਰਦੇ ਆ ਬਈ ਵੀ ਰੁਕ ਸਕਦੇ ਆ ਜਾਂ ਫਿਰ ਨਹੀਂ। नमस्ते जी, इधर कहीं पे टेंट लगा के रुक सकते हैं?
टेंट लगा के।
मतलब ट्रैवलिंग कर रहे हैं हम, पंजाब से आए हैं, नेपाल घूम रहे हैं, तो टेंट लगा के रुकते हैं, खाना बनाते हैं खुद।
ये या या या। हम हमसे सर से बात।
ठीक है ठीक है ठीक है।
ਕੀ ਕਹਿੰਦਾ ਬਾਈ?
ਸਰ ਨਾਲ ਗੱਲ ਕਰਦਾ, ਕਹਿੰਦਾ ਮੈਂ ਆਪਦੇ ਤੇ ਦੱਸ ਦਾਂਗਾ। ਐ ਚੌਂਕੀ 'ਚ ਰੁਕਣ ਨੂੰ ਮਿਲ ਜੇ ਤਾਂ ਨਜ਼ਾਰਾ ਆ ਜਾਊਗਾ ਵੀ, ਐ ਚਾਰਜ ਵਗੈਰਾ ਦਾ ਪੂਰਾ ਪ੍ਰਬੰਧ ਹੋ ਜਾਂਦਾ ਹੈਗਾ, ਹੋਰ ਫਰੈਸ਼ ਹੋਣ ਦਾ ਸਾਰਾ ਕੁਝ ਹੁੰਦਾ ਇੱਥੇ। ਲਓ ਜੀ, ਹੋ ਗਈ ਗੱਲ, ਤੇ ਕਹਿੰਦੇ ਤੁਸੀਂ ਲਾ ਸਕਦੇ ਹੋ ਅੰਦਰ।
ਯਾਰ ਸਾਈਡ ਤੇ ਲਾ ਲਓ ਯਾਰ।
ਉਹ ਲਾਉਣੀ ਪਊ ਪੱਤੀ ਜੀ,
ਉਹ ਬਈ ਉਹ ਤੋਂ ਬਿਨਾਂ ਵੀ ਐਂ ਖੜਦਾ।
ਫਿਰ ਸਾਈਕਲ ਤੇਰਾ ਚੇਂਜ ਕਰਨਾ ਪਊ।
ਸਾਈਕਲ ਆਪਾਂ ਲਾਤੇ ਆ ਜੀ ਤੇ ਹੁਣ ਲੈਣ ਚੱਲੇ ਆ ਆਟਾ ਜਾਂ ਫਿਰ ਚੌਲ, ਦੇਖਦੇ ਆ ਕੀ ਮਿਲਦਾ ਹੈਗਾ। ਤੇ ਬਾਕੀ ਨੇਪਾਲ ਪੁਲਿਸ ਆ ਜਿਹੜੀ, ਉਹ ਬੜੀ ਵਧੀਆ ਬਈ, ਹੈਲਪ ਕਰਦੇ ਆ ਪੂਰੀ।
ਤੇ ਆਪਣੇ ਨਾ ਦੋ ਪੰਜਾਬੀ ਘੋੜੇ ਆ ਰਹੇ ਆ।
ਤੇ ਆਪਣੇ ਪੰਜਾਬ ਨੰਬਰ ਗੱਡੀਆਂ ਖੜੀਆਂ ਬਈ, ਪੀ ਬੀ ਦਸ ਨੇਪਾਲ ਦੇ ਵਿੱਚ। ਕੋਈ ਆਇਆ ਹੋਊ ਬਾਈ ਗੇੜਾ ਲੈ ਕੇ। ਤੇ ਜਿਹੜੇ ਆਪਣੇ ਪੁਲਿਸ ਆਫੀਸਰ ਸੀਗੇ, ਉਹ ਕਹਿੰਦੇ ਵੀ ਟੈਂਟ ਅੰਦਰਲੀ ਸਾਈਡ ਲਾਓ, ਬਾੜ ਕਰੀ ਹੋਈ ਆ ਪੂਰੀ ਚੌਂਕੀ ਤੇ, ਤੇ ਜੇ ਬਾਹਰਲੀ ਸਾਈਡ ਲਾਓਗੇ ਤਾਂ ਕਹਿੰਦੇ ਉੱਧਰ ਬਾਘ ਆਉਂਦਾ ਬਾਈ, ਬਾਹਰ ਨਾ ਲਾਇਓ। ਕਹਿੰਦੇ ਅੰਦਰ ਹੀ ਲਵਾਤਾ ਉਹਨਾਂ ਨੇ ਟੈਂਟ ਆਪਣਾ। ਤੇ ਪੂਰਾ ਵਧੀਆ ਗਾਈਡ ਕਰਦੇ ਆ।
ਓਏ ਆਹ ਕਰਾ ਲਈ ਯਾਰ ਲੰਮੇ ਜੇ।
ਕੋਈ ਕਰਾ ਲਾ, ਬਰਾਊਨ ਰਾਈਸ ਕਰਾਉਣੇ ਆ
दाइ, सरी दाइ, बिर्सेर आएँ म त्यहाँ।
ਹੈਂ,
तपाईँले फोन गरेपछि बल्ल सम्झिएर आउनुभयो
ਹਾਂ
ਪ੍ਰੋਟੀਨ ਵਾਲੇ
यहाँ।
ਹਾਂ।
पुलमा आइसक्यो
बहुत जरुरी हो।
दाइ। अब भोलि म आयो भने कसरी भए पनि है।
ਕੋਈ ਕਰਾ ਲਾ ਯਾਰ, ਜਿਹੜਾ ਤੇਰਾ ਦਿਲ ਕਰਦਾ।
भोलि त हुन्न क्या, भोलि हुन्न होला अब।
भोलि हुनसक्छ छ बजीतिर हजुर।
ਆਟਾ ਤਾਂ ਮਿਲਿਆ ਨਹੀਂ ਤੇ ਚੌਲ ਵੀ ਮੁੱਕੇ ਪਏ ਸੀ ਆਪਣੇ, ਤੇ ਚੌਲ ਲੈ ਲਏ।
भाइ है भाइ, ल दुःख नमान्नु होला है दाइ।
ल ल ल,
ਇਹ ਡਾਲ ਦੋ ਜੀ, ਕਿਲੋ ਡਾਲ।
ये तो पुलाव की है भाई साहब,
ਇਹ ਪੁਲਾਓ ਆ ਕੀ ਕਹਿੰਦੇ ਆ ਆਪਣੇ ਉਹਨੂੰ?
पुलाव का है
ਇਹ ਦੂਜੇ ਹੀ ਲੈ ਲਾ, ਉਹ ਅੱਡ ਬਣਾਉਂਦੇ ਹੁੰਦੇ ਸੌਦਾ ਜਿਹਾ।
ये। ये है आपका वो जीरा मंचूरियन, ये डाल दो।
ਠੀਕ ਹੈ ਜੀ।
खाने वाला तो ये है, पुलाव का है वो।
वो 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 लम्बे वाला है ना वो।
क्या करूं,
ਮਤਲਬ ਦਾਲ ਚਾਵਲ ਬਣਾ ਕੇ ਖਾਣੇ ਆ।
तो यही खाइए ना, दाल चावल के लिए तो यही ठीक है ना।
ठीक है जी, ओके जी, चलो ये डाल दो भाई।
हजुर
मैं ना जो हमारे पंजाब में नहीं होते बासमती, वो खाने थे।
के भइरहेछ? एक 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 केजी है ना?
एक हाँ हाँ जी।
ਦੂਜੇ ਵੀ ਕਰਾਉਣੇ ਆ ਕਿਲੋ
ਫਿਰ ਉਹੀ ਕਰਾ ਲੈਂਦੇ ਗੱਲਾਂ।
ਕਿਲੋ ਚੌਲ ਲਏ ਆ ਬਈ, ਦਾਲ
ਚੱਕ ਬਾਈ,
और क्या लोगे आप?
ਚਾਵਲ ਵਾਲੇ।
ਓਕੇ ਜੀ।
बस।
ਕਿਤਨੇ ਰੁਪਈਏ,
हाँ जी,
ਕਿਤਨੇ ਹੋ ਗਏ?
ਕਿਤਨੇ ਹੋ ਇਸਕੇ?
हंड्रेड का।
ਹੰਡਰਡ ਕਾ।
हाँ, नेपाली।
ਠੀਕ ਹੈ, ਠੀਕ ਹੈ।
ਠੀਕ ਆ ਬਾਈ, ਛੇ ਸੌ ਹੋ ਗਿਆ ਨੇਪਾਲੀ।
हाँ, वन हंड्रेड।
ਇੱਧਰਲੇ ਸੌ ਰੁਪਈਆਂ ਦੇ ਚੌਲ ਦਿੱਤੇ ਆ, ਆਪਣੇ ਪੈਂਹਠ ਰੁਪਈਆਂ ਦੇ ਕਿ ਸੱਠਾਂ ਦੇ? ਸੱਠਾਂ ਦੇ। ਤੇ ਇੱਧਰ ਪੁਲ ਆ ਕਾਫੀ ਸੋਹਣਾ, ਥੱਲੇ ਡੈਮ ਜਾਂ ਫਿਰ ਨਦੀ ਆ ਕੋਈ ਵਧੀਆ ਵੱਡੀ,
ਟੁੱਟੀ ਹੋਈ ਆ
ਉਹ ਦਿਖਾਉਣੇ ਆ ਤੁਹਾਨੂੰ।
ਇਹ ਹੈਗਾ ਵਾ।
ਆ ਜਾਈ ਜਾਂਦੇ ਆ, ਤੁਰਿਆ ਚੱਲ ਗਾਂਹ ਨੂੰ ਬਸ। ਕਾਫੀ ਘੈਂਟ ਵਿਊ ਆ। ਦੋ ਨਦੀਆਂ ਤਾਂ ਆਹ ਸੀ, ਇਹ ਕੁਛ ਹੋਰ ਸਿਸਟਮ ਆ, ਇਹ ਡੈਮ ਆ ਬਾਈ।
ਕਿੰਨਾ ਸਮੂਥ ਸੀ ਪੂਰੀ।
ਦਿਖਾਉਣੇ ਆ ਤੁਹਾਨੂੰ ਵੀ ਇੱਧਰ ਨੂੰ ਕਰਕੇ। ਠੰਡੀ ਠੰਡੀ ਹਵਾ ਆ ਰਹੀ ਹੈ ਇੱਧਰੋਂ ਪੂਰੀ ਫੁੱਲ,
ਸ਼ੋਰ ਕੀਤਾ ਹੋਇਆ।
ਪੂਰੀ ਠੰਡੀ ਹਵਾ ਆ ਰਹੀ ਹੈ। ਠੰਡਾ ਠੰਡਾ ਪਾਣੀ ਆ ਬਈ, ਗੜੇ ਵਰਗਾ ਜਮਾਂ ਜਾਈ ਜਾਂਦਾ ਪਰਾਂ ਨੂੰ। ਤੇ ਆਹ ਜਿਹੜੀ ਨਦੀ ਆ ਇਹਨੂੰ ਵੈਸਟ ਰਾਪਤੀ ਰਿਵਰ ਕਿਹਾ ਜਾਂਦਾ, ਰਾਪਤੀ ਨਦੀ। ਤੇ ਬੂੰਦ ਅਗਾਇਆ ਡੈਮ ਆ ਬਾਈ ਇਹ, ਨੀਲਾ ਨੀਲਾ ਪਾਣੀ ਆ ਪੂਰਾ, ਬੜਾ ਘੈਂਟ ਵਿਊ ਆ। ਉਧਰ ਨੂੰ ਜਾਂਦਾ ਪਰਾਂ ਪਿੰਡਾਂ ਕੰਨੀ। ਤੇ ਇੱਥੋਂ ਸਾਨੂੰ ਕਿਸੇ ਬਾਈ ਨੇ ਦੱਸਿਆ ਸੀ ਵੀ ਆਪਣਾ ਪਿੱਛੇ ਜੇ ਪਿੰਡ ਸੀਗਾ ਪੰਜਾਹ ਕਿਲੋਮੀਟਰ ਬਾਰਡਰ ਵਾਲੀ ਸਾਈਡ ਯੂਪੀ ਕੰਨੀ, ਉੱਥੇ ਕਾਫੀ ਪੰਜਾਬੀ ਵੱਸਦੇ ਆ, ਪਰ ਉੱਧਰ ਅਸੀਂ ਗਏ ਨਹੀਂ, ਗਾਂਹ ਟੱਪੇ, ਉਹ ਬਾਹਲੀ ਪਾਸੇ 'ਤੇ ਸੀਗਾ। ਅਸੀਂ ਮੇਨ ਪੋਖਰਾ ਕੰਨੀ ਜਾਣਾ ਤੇ ਸਰਜੀਤ ਤੋਂ ਕੇਰਾਂ ਬੈਗ ਫੜਨੇ ਆਪਾਂ। ਸਾਰਾ ਐਕਸਪਲੋਰ ਨਹੀਂ ਕਰ ਰਹੇ ਅਸੀਂ, ਅੱਗੇ ਜਾ ਕੇ ਸ਼ੁਰੂ ਹੋਊਗੀ ਹਜੇ ਸਟੋਰੀ ਜਿਹੜੀ ਮੇਨ ਆਪਣੀ। ਹਜੇ ਕੇਰਾਂ ਆਪਣੀ ਬਾਡੀ ਨੂੰ ਟਰੈਵਲਿੰਗ ਮੁਤਾਬਿਕ ਥੋੜ੍ਹਾ ਜਿਹਾ ਢਾਲ ਰਹੇ ਹਾਂ ਪੂਰਾ, ਥੋੜ੍ਹਾ ਜਿਹਾ ਡਰ ਖੋਲ੍ਹ ਰਹੇ ਹਾਂ, ਪੂਰਾ ਡਰ ਖੁੱਲ੍ਹ ਗਿਆ ਤੋਂ ਪਰ ਡੰਡੀ ਡੁੰਡੀ ਪੈ ਜਾਇਆ ਕਰਾਂਗੇ, ਕਿਸੇ ਪਿੰਡ 'ਚ ਦੂਰ ਵੜ ਜਾਇਆ ਕਰਾਂਗੇ, ਉੱਥੇ ਹੀ ਉਹਨਾਂ ਲੋਕਾਂ 'ਚ ਰਿਹਾ ਕਰਾਂਗੇ। ਬਾਕੀ ਹਜੇ ਇੱਧਰਲੇ ਲੋਕਾਂ ਕੰਨੋਂ ਇੰਨੀ ਸਪੋਰਟ ਹੀ ਨਹੀਂ ਮਿਲ ਰਹੀ, ਇੱਕ ਉਹ ਆਪਣਾਪਣ ਜਿਹਾ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਹੈਗਾ। ਜਿਵੇਂ ਆਪਾਂ ਇੰਡੀਆ 'ਚ ਖੁੱਲ੍ਹ ਕੇ ਗੱਲਾਂ ਬਾਤਾਂ ਕਰੀ ਜਾਂਦੇ ਰਹਿੰਦੇ ਸੀ ਲੋਕਾਂ ਨੂੰ, ਲੋਕਾਂ ਨਾਲ, ਅਤੇ ਪਿੰਡਾਂ 'ਚ ਤੁਰੇ ਫਿਰਦੇ ਸੀ ਉਹਨਾਂ ਦੇ, ਉਹ ਪੂਰਾ ਵਧੀਆ ਐਂ ਸਮਝਾ ਦਿੰਦੇ ਸੀ, ਉਹ ਤਾਂ ਆਪਣੇ ਘਰਾਂ 'ਚ ਰੱਖਣ ਤੱਕ ਵੀ ਜਾਂਦੇ ਸੀ। ਪਰ ਇੱਧਰ ਹਜੇ ਉਹ ਗੱਲ ਹੈ ਨਹੀਂ ਗੀ। ਵੈਸੇ ਇੱਕ ਦੋ ਬੰਦੇ ਮਿਲੇ ਆ, ਬਹੁਤ ਵਧੀਆ ਭਰਾ ਮਿਲੇ ਸੀ ਆਪਾਂ ਨੂੰ, ਪਰ ਇੱਧਰਲੇ ਜਿਵੇਂ ਜਿਵੇਂ ਗਾਂਹ ਆਈ ਜਾਂਦੇ ਆ, ਇਹਨਾਂ ਨੂੰ ਹਿੰਦੀ ਬਹੁਤ ਘੱਟ ਆਉਂਦੀ ਹੈਗੀ, ਫਿਰ ਤਾਂ ਕਰਕੇ ਉਹ ਅੰਡਰਸਟੈਂਡ ਨਹੀਂ ਕਰ ਸਕਦੇ। ਜੇ ਮੰਨ ਲਓ ਜੇ ਆਪਾਂ ਕਿਸੇ ਪਿੰਡ 'ਚ ਕਿਸੇ ਨੂੰ ਪੁੱਛ ਲਈਏ ਵੀ ਅਸੀਂ ਬਾਈ ਤੁਹਾਡੇ ਘਰੇ ਰਹਿਣਾ ਗਾ, ਐਂ ਕਰਕੇ ਵੀ ਅਸੀਂ ਵੀਡੀਓ ਬਣਾਉਣੇ ਆਗੇ, ਆਪਦਾ ਪਿੰਡ ਘੁਮਾ ਕੇ ਲਿਆਓ, ਐਂ ਟਰਸਟ ਨਹੀਂ ਕਰਦਾ ਹਰੇਕ ਬੰਦਾ।
ਫਿਰ ਹੋਰੋਂ ਜੇ ਝਾਕੀ ਜਾਂਦੇ ਆ ਲੋਕ ਵੀ ਕੌਣ ਆ ਇਹ, ਕਿਉਂ ਤੁਰੇ ਫਿਰਦੇ ਆ ਇੱਧਰ, ਕਿੱਧਰੋਂ ਆਏ ਹੈਗੇ, ਐਂ ਜੇ ਦੇਖੀ ਜਾਂਦੇ ਆ। ਬਾਕੀ ਦੇਖਦੇ ਆ ਪੋਖਰਾ ਵਾਲੀ ਸਾਈਡ ਜਾ ਕੇ ਦੇਖਦੇ ਆ ਉੱਧਰ ਕੀ ਕਿਵੇਂ ਦਾ ਮਾਹੌਲ ਆ। ਦਾਲ ਧਰਤੀ ਹੈ ਬਈ ਮੂੰਗੀ ਦੀ, ਤੇ ਚੌਲ ਬਾਲਾਂਗੇ ਨਾਲ, ਦਾਲ ਚੌਲ ਖਾਵਾਂਗੇ ਅੱਜ ਆਪਾਂ। ਤੇ ਥਾਣੇ ਦੇ ਚਾਰੇ ਪਾਸੇ ਬਾੜ ਕੀਤੀ ਹੋਈ ਹੈ। ਪਰਾਂ ਸ਼ੇਰ ਆਉਂਦਾ, ਸਾਹਮਣੇ ਸ਼ੇਰ ਦੀ ਫੋਟੋ ਵੀ ਲੱਗੀ ਆ ਉਹ ਵੱਡੀ।
ਨੂਨ ਪੈ ਗਿਆ ਸਾਰੀਆਂ 'ਚ।
ਭੁੱਲ ਗਿਆ ਬੱਚੇ ਕੰਮ ਕਰਦਾ। ਬਾਕੀ ਸਰਜੀਤ ਤੋਂ ਸਲੀਪਿੰਗ ਬੈਗ ਫੜਨਾ, ਪਤਾ ਨਹੀਂ ਕੀ ਬਣੂਗਾ ਹੁਣ। ਉਹ ਕਹਿੰਦਾ ਮੈਂ ਜਾਣਾ ਇੱਕ ਦੋ ਦਿਨਾਂ ਨੂੰ ਪਿੰਡ, ਦੇਣੇ ਨਹੀਂ ਤਾਂ ਬੱਸ ਤੇ ਜਾ ਕੇ ਫੜ ਕੇ ਲਿਆਉਣੇ ਆ। ਕੀ ਨਹੀਂ ਫੜਨਾ, ਦੇਖਣੇ ਆ ਚਲੋ ਕੀ ਬਣਦਾ। ਜੇ ਤਾਂ ਇੱਧਰ ਨੂੰ ਆ ਜੇ ਤਾਂ ਵਧੀਆ ਉਹ, ਪਰ ਉਹਨੇ ਮੁੰਬਈ ਕੰਨੀ ਜਾਣਾ ਮੈਨੂੰ ਲੱਗਦਾ। ਛੇ ਦਿਨਾਂ ਦੀ ਛੁੱਟੀ ਤੇ ਆਇਆ ਸੀ ਉਹ, ਹੁਣ ਦੇਖੋ ਐ ਨੂੰ ਆਇਆ ਜਾਊ ਕਿ ਨਹੀਂ। ਲੱਕੜਾਂ ਜਿਹੀਆਂ ਬਾਲ ਗਈ ਉੱਪਰ।